ਅੱਜ ਆਪਾਂ ਤੁਹਾਨੂੰ ਆਪਣੀਆਂ ਪੰਜ ਹੀਫਰਾਂ ਹੋਰ ਦਿਖਾਵਾਂਗੇ। ਇੱਕ ਹੀਫਰ ਦਾ 1 ਮਹੀਨਾ ਰਹਿ ਗਿਆ, ਜਿਹੜੀਆਂ ਚਾਰ ਨੇਗੀਆਂ ਉਹਨਾਂ ਦਾ ਕਿਸੇ ਦੇ 45 ਦਿਨ, ਕਿਸੇ ਦੇ 50। ਜਿਹੜੇ ਵੀਰਾਂ ਕੋਲ ਸਾਈਲੇਜ ਨਹੀਂ ਹੈਗਾ ਵੀ ਤੂੜੀ ਦੇ ਨਾਲ ਤੁਸੀਂ ਨੇ ਟ੍ਰਾਂਜੈਕਸ਼ਨ ਕਿੱਦਾਂ ਦੇਣੀ ਹੈਗੀ। ਆਪਣੇ 8ਵੇਂ ਮਹੀਨੇ ਦੇ ਵਿੱਚ ਜਿਹੜੀ ਟ੍ਰਾਂਜੈਕਸ਼ਨ ਹੈਗੀ ਉਹ 3 ਕਿਲੋ ਸ਼ੁਰੂ ਕਰ ਲੈਣੀ ਗੀ। ਨਾਲ ਤੁਸੀਂ ਨੇ ਕੀ ਕਰਨਾਗਾ, ਚੋਕਰ ਸ਼ੁਰੂ ਕਰਨਾਗਾ। ਆਪਣੇ ਕੋਲ ਹਰਾ ਚਾਰਾ ਹੈਗਾ ਭਰਾਵੋ, ਮੱਕੀ ਦਾ ਦਾਣਾ ਤੁਸੀਂ ਅੱਧਾ ਕਿਲੋ ਰੱਖ ਸਕਦੇ ਹੋਗੇ, ਚੋਕਰ ਆ ਜਿਹੜਾ ਉਹ ਅੱਧਾ ਕਿਲੋ ਰੱਖ ਸਕਦੇ ਹੋ। ਇਹ ਆਪਾਂ ਜਿਹੜੀ 2 ਕਿਲੋ ਤੋਂ ਥੋੜੀ ਜਿਹੀ ਜ਼ਿਆਦਾ ਹੈਗੀ, ਆਪਾਂ 4.5 ਕਿਲੋ ਲਗਭਗ ਦੇ ਦਿੰਨੇ ਆਂਗੇ, ਜਿਹਦਾ ਲਾਸਟ ਮੰਥ ਰਹਿੰਦਾ ਹੈਗਾ। ਭਰਾਵੋ, ਆਹ ਦੇਖੋ ਤੁਸੀਂ ਹਨਾ, ਇਹਦਾ ਲੇਵਾ ਜਿਹੜਾ ਆਲਰੇਡੀ ਬਹੁਤ ਵਧੀਆ ਬਣਿਆ ਹੋਇਆ ਹੈਗਾ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਭਰਾਵੋ, ਅੱਜ ਆਪਾਂ ਤੁਹਾਨੂੰ ਆਪਣੀਆਂ ਪੰਜ ਹੀਫਰਾਂ ਹੋਰ ਦਿਖਾਵਾਂਗੇ। ਜਿੱਦਾਂ ਪਹਿਲਾਂ 40116 ਨੰਬਰ ਸੀ ਜਿਹੜੀ, ਉਹ ਆਪਾਂ ਨੇ ਤੁਹਾਨੂੰ ਸਾਰੀ ਦੱਸੀ ਆ ਵੀ ਕਿਵੇਂ ਆਪਾਂ ਤਿਆਰ ਕੀਤੀ ਹੈਗੀ, ਕਿਵੇਂ ਉਹਨਾਂ ਨੂੰ ਡਾਈਟ ਪਾਈ ਹੈਗੀ। ਤੇ ਵੀਰੋ, ਹੁਣ ਆਪਣੀ ਇੱਕ ਹੀਫਰ ਦਾ 1 ਮਹੀਨਾ ਰਹਿ ਗਿਆ, ਜਿਹੜੀਆਂ ਚਾਰ ਨੇਗੀਆਂ ਉਹਨਾਂ ਦਾ ਕਿਸੇ ਦੇ 45 ਦਿਨ, ਕਿਸੇ ਦੇ 50 ਦਿਨ, ਤੇ ਮਤਲਬ ਕਿਸੇ ਦੇ ਮਤਲਬ 1.5 ਤੋਂ 2 ਮਹੀਨਿਆਂ ਦੇ ਵਿੱਚ ਰਹਿੰਦੇ ਨੇਗੇ, ਬਾਕੀ ਚਾਰ ਦੇ, ਤੇ ਇੱਕ ਦਾ 1 ਮਹੀਨਾ ਰਹਿ ਗਿਆ। ਉਹਨਾਂ ਦੀ ਆਪਾਂ ਤੁਹਾਨੂੰ ਅੱਜ ਡਾਈਟ ਵੀ ਦੱਸਾਂਗੇ ਕੀ ਦੇ ਰਹੇ ਆਂਗੇ। ਤੇ ਭਰਾਵੋ, ਨਾਲ ਆਪਾਂ ਉਹਨਾਂ ਦੇ ਤੁਹਾਨੂੰ ਲੇਵੇ ਦਿਖਾਵਾਂਗੇ ਵੀ ਲੇਵੇ ਮਤਲਬ ਕਿੰਨੀ ਕੁ ਉਹਨਾਂ ਦੀ ਸ਼ੇਪ ਬਣ ਗਈ, ਕਿਸ ਤਰ੍ਹਾਂ ਉਹ ਤਿਆਰ ਹੋ ਰਹੇ ਨੇਗੇ। ਬਾਕੀ ਜਿੰਨੀ ਵੀ ਓਵਰਆਲ ਉਹਦੀ ਡਾਈਟ ਹੈਗੀ ਉਹਦੇ ਬਾਰੇ ਗੱਲ ਕਰਾਂਗੇ। ਇੱਕ ਭਰਾਵੋ, ਆਪਾਂ ਤੁਹਾਨੂੰ ਜੇ ਬਾਰ-ਬਾਰ Mastitis ਆ ਰਹੀ ਹੈ, ਬਹੁਤ ਭਰਾ ਕਹਿ ਰਹੇ ਸੀਗੇ, ਦੇਖੋ ਕਾਰਨ ਤਾਂ ਬਹੁਤ ਨੇਗੇ, ਪਰ ਤੁਹਾਨੂੰ ਆਪਾਂ ਅੱਜ ਇੱਕ ਦਵਾਈ ਦੱਸਾਂਗੇ ਜਿਹੜੀ ਆਪਾਂ ਆਪਣੇ ਫਾਰਮ ਦੇ ਉੱਤੇ ਕੱਚੀ ਜਗ੍ਹਾ ਤੇ ਪੱਕੀ ਜਗ੍ਹਾ ਦੇ ਵਿੱਚ ਛਿੜਕਾਓ ਕਰ ਦਿਆਂਗੇ, ਜਿਹਦੇ ਨਾਲ ਕੀ ਹੁੰਦਾ, Mastitis ਬਹੁਤ ਕੰਟਰੋਲ ਰਹਿੰਦੀ ਹੈਗੀ। ਵੀ ਉਹ ਜਿਹੜਾ ਜਗ੍ਹਾ ਦੇ ਵਿੱਚ, ਚਾਹੇ ਕੱਚੀ ਜਗ੍ਹਾ ਹੈਗੀ ਚਾਹੇ ਪੱਕੀ ਜਗ੍ਹਾ ਦੇ ਵਿੱਚ, ਜਿਹੜਾ ਕੋਈ ਬੈਕਟੀਰੀਆ ਹੋਊਗਾ ਉਹ ਸਾਰਾ ਉਹਨੂੰ ਕਿੱਲ ਕਰ ਦੂ ਉਹ ਦਵਾਈ ਜਿਹੜੀ ਆਪਾਂ ਉਹਦੀ ਸਪਰੇਅ ਕਰਾਂਗੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਨਾਲੇ ਵੀਰੋ, ਆਪਾਂ ਅੱਜ ਤੁਹਾਨੂੰ ਦੱਸਾਂਗੇ ਜਿਹੜੇ ਵੀਰ ਸਾਈਲੇਜ ਨਹੀਂ ਪਾ ਸਕਦੇ ਹੈਗੇ, ਕਿਉਂਕਿ ਬਹੁਤ ਭਰਾ ਕਹਿੰਦੇ ਨੇ ਵੀ ਆਪਣੇ ਕੋਲ ਸਾਈਲੇਜ ਨਹੀਂ ਹੈਗਾ, ਆਪਾਂ ਅਰੇਂਜ ਨਹੀਂ ਕਰ ਸਕਦੇ ਹੈਗੇ। ਆਪਾਂ ਮਤਲਬ ਤੂੜੀ ਦੇ ਉੱਤੇ ਵੀ ਦੱਸਾਂਗੇ ਤੁਹਾਨੂੰ ਵੀ ਤੁਸੀਂ ਟ੍ਰਾਂਜੈਕਸ਼ਨ ਫੀਡ ਆ ਜਿਹੜੀ 8ਵੇਂ ਤੇ 9ਵੇਂ ਮਹੀਨੇ ਦੇ ਵਿੱਚ ਕਿੱਦਾਂ ਪਾਉਣੀ ਹੈਗੀ, ਚਾਹੇ ਹੀਫਰਾਂ ਨੇਗੀਆਂ ਚਾਹੇ ਹੈਗੀਆਂ ਨੇ ਆਪਣੀਆਂ ਉਹ ਗਾਵਾਂ। ਤੇ ਜੇ ਆਪਣੇ ਕੋਲ ਹਰਾ ਚਾਰਾ ਹੈਗਾ ਭਰਾਵੋ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਸਾਰਾ ਦੱਸ ਦਾਂਗੇ ਵੀ ਹਰੇ ਚਾਰੇ ਦੇ ਉੱਤੇ ਤੁਸੀਂ ਨੇ ਟ੍ਰਾਂਜੈਕਸ਼ਨ ਕਿੱਦਾਂ ਦੇਣੀ ਹੈਗੀ। ਤੇ ਬਾਕੀ ਭਰਾਵੋ, ਆਪਾਂ ਤੁਹਾਨੂੰ ਪਹਿਲਾਂ ਆਪਣੀਆਂ ਸਾਰੀਆਂ ਹੀਫਰਾਂ ਨੇ ਜਿਹੜੀਆਂ ਦਿਖਾ ਦਈਏ ਵੀ ਕਿੱਦਾਂ ਦੀਆਂ ਤਿਆਰ ਹੋ ਰਹੀਆਂ ਨੇਗੀਆਂ। ਤੇ ਬਾਕੀ ਵੀਰੋ, ਜਦੋਂ ਨਾ ਆਪਾਂ ਫੀਡ ਪਾਵਾਂਗੇ ਸਾਰੀਆਂ ਲੌਕ ਦੇ ਵਿੱਚ ਲੱਗ ਜਾਣਗੀਆਂ ਇਹ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਸਾਰਿਆਂ ਦੀ ਡੇਟ ਵਗੈਰਾ ਦੱਸਾਂਗੇ ਵੀ ਕਿਹਦਾ ਕਿੰਨਾ ਟਾਈਮ ਰਹਿ ਗਿਆ, ਨਾਲੇ ਤੁਹਾਨੂੰ ਲੇਵੇ ਦਿਖਾਵਾਂਗੇ। ਤੇ ਉਹਦੀ ਨਾਲ ਦੀ ਨਾਲ ਭਰਾਵੋ, ਆਪਾਂ ਆਪਣੀ ਜਿਹੜੀ ਡਾਈਟ ਪਾ ਰਹੇ ਆਂਗੇ ਫਾਰਮ ਦੇ ਉੱਤੇ, ਕੁਝ ਵੀ ਪਾ ਰਹੇ ਆਂਗੇ, ਕੋਈ ਮਿਨਰਲ ਦੇ ਰਹੇ ਆਂ ਜਾਂ ਨਹੀਂ ਦੇ ਰਹੇ ਹੈਗੇ, ਓਵਰਆਲ ਜਿੰਨੀ ਵੀ ਡਾਈਟ ਹੈਗੀ ਪੂਰੇ ਡੇ ਦੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਾਂਗੇ। ਪਹਿਲਾਂ ਆਪਾਂ ਤੁਹਾਨੂੰ ਇੱਕ ਵਾਰ ਦਿਖਾਈਏ ਆਪਣੀਆਂ ਸਾਰੀਆਂ ਜਿਹੜੀਆਂ ਹੀਫਰਾਂ ਨੇਗੀਆਂ। ਤੇ ਇੱਕ ਵੀਰੋ ਆਹ ਬੈਠੀ ਹੈਗੀ ਪਾਈਪਰ ਦੀ, ਇਹਦਾ ਹਜੇ ਟਾਈਮ ਰਹਿੰਦਾ ਹੈਗਾ, ਇਹਦੇ ਲਗਭਗ ਮੈਨੂੰ ਲੱਗਦਾ ਹਜੇ 3 ਮਹੀਨੇ ਰਹਿੰਦੇ ਨੇਗੇ ਇਹਦੇ।
ਤੇ ਇੱਕ ਭਰਾਵੋ ਆ ਗਈ ਆਪਣੀ ਜਿਹੜੀ, ਇਹਦਾ ਵੀ ਹਜੇ ਟਾਈਮ ਪਿਆ ਗਾ, ਇਹਦੇ ਵੀ 3 ਮਹੀਨੇ ਪਏ ਨੇ, ਜਿਹੜੀ ਤੁਸੀਂ ਆਹ ਦੇਖ ਰਹੇ ਹੋਗੇ। ਬਾਕੀ ਜਦੋਂ ਨਾ ਇਹ ਪ੍ਰੋਪਰ ਲੱਗ ਗਈਆਂ, ਕਿਉਂਕਿ ਟ੍ਰਾਂਜੈਕਸ਼ਨ ਵਾਲੀਆਂ ਇੱਧਰ ਲੱਗਣਗੀਆਂ ਸਾਰੀਆਂ, ਤੇ ਉਹ ਤੁਹਾਨੂੰ ਫਿਰ ਆਪਾਂ ਨਾਲ ਦੀ ਨਾਲ ਆਪਣੇ ਫਾਰਮ ਦੀ ਜਿਹੜੀ ਡਾਈਟ ਹੈਗੀ ਉਹ ਸਾਰੀ ਦੱਸ ਦਾਂਗੇ ਵੀ ਆਪਾਂ ਕਿੱਦਾਂ ਤਿਆਰ ਕਰਦੇ ਆਂ। ਤੇ ਇਹਨਾਂ ਦੇ ਵੀ ਵੀਰੋ ਜਿਹੜੇ ਲੇਵੇ ਨੇਗੇ ਨਾ, ਆਪਾਂ ਜਿਹੜੀ 40116 ਨੰਬਰ ਆਪਣੀ ਤਿਆਰ ਕੀਤੀ ਹੈਗੀ, ਸੇਮ ਆਪਾਂ ਉਵੇਂ ਹੀ ਬਣਾਵਾਂਗੇ ਬਿਨਾਂ ਕਿਸੇ ਦਵਾਈ ਤੋਂ, ਸਾਰੇ ਜਿਹੜੇ ਪੰਜ ਦੇ ਪੰਜ ਨੇਗੇ। ਬਾਕੀ ਭਰਾਵੋ ਆਹ ਤੁਹਾਨੂੰ ਦਿਖਾਈਏ ਆਪਣੀ ਜਿਹੜੀ 40116 ਨੰਬਰ ਹੈਗੀ ਆ ਤੁਸੀਂ। ਤੇ ਵਧੀਆ ਭਰਾਵੋ ਜਿਹਨੇ ਆਪਾਂ ਕੇਅਰ ਕਰਾਂਗੇ ਤੇ ਲੇਵਾ ਵੀ ਤੁਸੀਂ ਦੇਖੋ ਵਧੀਆ ਨਰਮ ਪਿਆ ਗਾ। ਦਵਾਈ ਵਗੈਰਾ ਪ੍ਰੋਪਰ ਤਰੀਕੇ ਨਾਲ ਲਾਵਾਂਗੇ ਆਪਾਂ, ਸਹੀ ਡਾਈਟ ਰੱਖਾਂਗੇ ਤੇ ਐਨੀਮਲ ਨਾ ਸਹੀ ਰਹਿੰਦਾ ਹੈਗਾ। ਬਾਕੀ ਤੁਸੀਂ ਦੇਖੋ ਓਵਰਆਲ ਆਪਾਂ ਤੁਹਾਨੂੰ ਦਿਖਾਈਏ, 7-8 ਦਿਨ ਹੋ ਗਏ ਗਾਂ, ਮਤਲਬ ਆਪਣੀ ਹੀਫਰ ਦਾ ਇਹਦਾ ਸੂਆ ਪਏ ਨੂੰ। ਤੇ ਬਾਕੀ ਤੁਸੀਂ ਦੇਖੋ ਤੇ ਭਰਾਵੋ ਤੁਹਾਨੂੰ ਨਾ ਵੀਡੀਓ ਦੇ ਵਿੱਚ ਮੈਂ ਤਾਂ ਦਿਖਾਉਣਾ ਸਾਰੀਆਂ ਆਪਣੀਆਂ ਹੀਫਰਾਂ ਕਿੱਦਾਂ ਤਿਆਰ ਹੋ ਰਹੀਆਂ ਨੇਗੀਆਂ, ਵੀ ਤਾਂ ਕਿ ਥੋੜੇ ਜਿਹੇ ਭਰਾ ਨੇ ਜਿਹੜੇ ਨਾ ਉਹ ਦਵਾਈਆਂ ਵਗੈਰਾ ਤੋਂ ਦੂਰ ਰਹਿਣ। ਦਵਾਈਆਂ ਦਾ ਕੰਮ ਕੀ ਹੁੰਦਾ, ਇੱਕ ਸਪੋਰਟ ਕਰਨਾ ਹੁੰਦਾ ਹੈਗਾ, ਜਿੱਥੇ ਆਪਾਂ ਨੂੰ ਲੋੜ ਆ ਸਿਰਫ ਉੱਥੇ ਦੇਣੀ ਚਾਹੀਦੀ ਹੈਗੀ। ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਦਵਾਈਆਂ ਮਾੜੀਆਂ ਨੇਗੀਆਂ, ਪਰ ਆਪਾਂ ਨੂੰ ਇਹ ਨਹੀਂ ਹੈਗਾ ਵੀ ਹਰ ਇੱਕ ਐਨੀਮਲ ਨੂੰ ਦੇਣ ਦੀ ਜ਼ਰੂਰਤ ਹੈਗੀ। ਹੁਣ ਤੁਸੀਂ ਦੇਖ ਲਓ ਆਪਣੀ ਪਹਿਲਣ ਹੀਫਰ ਆ ਗਈ, ਤੁਹਾਡੇ ਸਾਹਮਣੇ ਆਪਾਂ ਸਾਰੀਆਂ ਵੀਡੀਓਜ਼ ਪਾਈਆਂ ਨੇਗੀਆਂ। ਤੇ ਲੇਵਾ ਵੀਰੋ ਆਪਾਂ ਨੇ ਟ੍ਰਾਂਜੈਕਸ਼ਨ ਤੇ ਸਾਈਲੇਜ ਦੇ ਨਾਲ ਹੀ ਆਪਾਂ ਨੇ ਵਧੀਆ ਤਿਆਰ ਕਰ ਲਿਆ। ਹੁਣ ਗੱਲ ਕੀ ਹੁੰਦੀ ਹੈਗੀ, ਜਿਹੜੀ ਡੋਜ਼ ਹੈਗੀ, ਜਿਵੇਂ ਮੰਨ ਲਓ ਹੁਣ 4 ਕਿਲੋ ਦੇਣੀ ਆ ਆਪਾਂ ਨੇ ਟ੍ਰਾਂਜੈਕਸ਼ਨ ਪਲੱਸ ਦੀ, ਤੇ ਹੁਣ ਜੇ ਆਪਾਂ 2 ਕਿਲੋ ਰੱਖਾਂਗੇ, 2.5 ਕਿਲੋ ਰੱਖਾਂਗੇ, ਫਿਰ ਭਰਾਵੋ ਉਹਦੇ ਨਾਲ ਜਿਹੜਾ ਲੇਵਾ ਨਹੀਂ ਬਣਦਾ ਹੈਗਾ। ਟ੍ਰਾਂਜੈਕਸ਼ਨ ਪਲੱਸ ਦੇ ਵਿੱਚ ਬਹੁਤ ਕੁਝ ਐਕਸਟਰਾ ਪਾਇਆ ਹੋਇਆ ਹੈਗਾ। ਟ੍ਰਾਂਜੈਕਸ਼ਨ ਜਿਹੜੀ ਇਹਨਾਂ ਦੀ ਇੱਕ ਨਾਰਮਲ ਆਉਂਦੀ ਹੈਗੀ, ਮਿਕਸ ਆਉਂਦੀ ਹੈਗੀ। ਤੇ ਉਸ ਤੋਂ ਬਾਅਦ ਵੀਰੋ ਇਹਦੇ ਵਿੱਚ ਵਾਈਟਮ ਐਚ, ਬਾਇਓਟਿਨ, ਹੋਰ ਵੀ ਮਿਨਰਲਸ, ਵਿਟਾਮਿਨਸ ਜੋ ਵੀ ਹੁੰਦੇ ਨੇਗੇ, ਸਾਰੇ ਟ੍ਰਾਂਜੈਕਸ਼ਨ ਦੇ ਵਿੱਚ ਪਾਏ ਹੁੰਦੇ ਨੇਗੇ। ਬਾਕੀ ਵੀਰੋ ਆਪਾਂ ਤੁਹਾਨੂੰ ਇੱਧਰ ਵੀ ਨਿਗਾਹ ਮਾਰੀ ਆ, ਸਾਰੀਆਂ ਗਾਵਾਂ ਆਪਾਂ ਨੇ ਅੱਜ ਅੰਦਰ ਬਿਠਾ ਰੱਖੀਆਂ ਨੇਗੀਆਂ ਇਹ। ਤੇ ਤੁਸੀਂ ਦੇਖ ਰਹੇ ਹੋਗੇ ਸਾਰੀਆਂ ਨਵ੍ਹਾ ਕੇ। ਕਾਰਨ ਕੀ ਆ, ਮੀਂਹ ਪੈ ਰਿਹਾ ਹੈਗਾ ਲਗਾਤਾਰ ਕਈ ਦਿਨਾਂ ਤੋਂ। ਬਾਹਰ ਭਰਾਵੋ ਮਤਲਬ ਜਗ੍ਹਾ ਜਿਹੜੀ ਆ ਤੁਸੀਂ ਦੇਖ ਰਹੇ ਹੋਗੇ, ਇਹ ਪਾਣੀ ਕਰਕੇ ਥੋੜੀ ਥੋੜੀ ਖਰਾਬ ਹੋਈ ਪਈ ਹੈਗੀ। ਫਿਰ ਇਹਦੇ ਨਾਲ ਕੀ ਹੁੰਦਾ, Mastitis ਦਾ ਕਾਰਨ ਬਣ ਜਾਂਦਾ ਹੈਗਾ ਜ਼ਿਆਦੇ। ਤੇ ਇਹਨੇ ਥੋੜੀ ਜਿਹੀ ਅੱਜ ਥੋੜਾ ਮੌਸਮ ਸਹੀ ਹੈਗਾ, ਉਧਰਲੀ ਜਗ੍ਹਾ ਤੇ ਮਤਲਬ ਵਧੀਆ ਵੈਸੇ ਸੁੱਕਾ ਪਿਆ ਹੈਗਾ। ਪਰ ਕੀ ਹੁੰਦਾ, ਐਨੀਮਲਾਂ ਨੂੰ ਆਪਾਂ ਨੂੰ ਪਤਾ ਹੈਗਾ, ਆਦਤ ਹੁੰਦੀ ਹੈ ਕਿ ਗਰਮੀ ਜ਼ਿਆਦੇ ਹੈ, ਉਹਨਾਂ ਨੇ ਆ ਕੇ ਗਾਰੇ ਦੇ ਵਿੱਚ ਹੀ ਬਹਿਣਾ ਹੈਗਾ। ਫਿਰ ਇੱਥੇ ਭਰਾਵੋ ਥੋੜੀ ਜਿਹੀ Mastitis ਹੋਣ ਦੇ ਕਾਰਨ ਮਤਲਬ ਹੋ ਜਾਂਦੇ ਨੇਗੇ ਵੀ Mastitis ਆ ਸਕਦੀ ਹੈਗੀ। ਇਹਦੇ ਨਾਲੋਂ ਬੈਟਰ ਹੈਗਾ ਕਿ ਆਪਾਂ ਨੇ ਸਾਰੇ ਐਨੀਮਲ ਅੰਦਰ ਅੱਜ ਬੰਦ ਕਰ ਰੱਖੇ ਨੇਗੇ ਲੌਕ ਲਾ ਕੇ, ਤੇ ਸਾਰੇ ਮੈਟ ਤੇ ਬੈਠੇ ਨੇਗੇ। ਤੇ ਬਾਕੀ ਭਰਾਵੋ ਦੋ ਚਾਰ, ਮਤਲਬ ਥੋੜੇ ਕੁ ਟਾਈਮ ਨੂੰ ਆਪਾਂ ਪੰਜ ਚਾਰ ਕੁ ਐਨੀਮਲ ਨੇ ਜਿਹੜੇ ਬਾਹਰ ਕੱਢ ਦਾਂਗੇ, ਜਿਹੜੇ ਮਤਲਬ ਗਾਰੇ 'ਚ ਨਹੀਂ ਬਹਿੰਦੇ ਹੈਗੇ, ਆਪਾਂ ਨੂੰ ਪਤਾ ਹੈਗਾ, ਉਹ ਜਾ ਕੇ ਸੁੱਕੇ 'ਚ ਬਹਿ ਜਾਣਗੇ। ਤੇ ਥੋੜੇ ਕੁ ਟਾਈਮ ਨੂੰ ਆਪਾਂ ਇਹ ਕੱਢ ਦਾਂਗੇ। ਇਹ ਚੀਜ਼ਾਂ ਦਾ ਆਪਾਂ ਨੇ ਗਰਮੀ 'ਚ ਧਿਆਨ ਰੱਖਣਾ ਗਾ ਵੀ ਆਹ ਗਾਰੇ ਵਗੈਰਾ ਤੋਂ ਬਚਾ ਕੇ ਰੱਖਣਾ ਗਾ।
ਤੇ ਬਾਕੀ ਵੀਰੋ, ਹੁਣ ਜਿਹੜੀ ਦਵਾਈ ਹੈਗੀ, ਆਪਾਂ ਦਵਾਈ ਦਾ ਛਿੜਕਾਓ ਕਰ ਦਾਂਗੇ। ਫਿਰ ਉਹਦੇ ਨਾਲ ਕੀ ਹੋਊਗਾ, ਮਤਲਬ ਗਾਰੇ ਗੁਰੇ 'ਚ ਵੀ ਜੇ ਐਨੀਮਲ ਬਹਿ ਜਾਊਗਾ ਨਾ, ਤਾਂ ਮਤਲਬ ਇਹ ਚੀਜ਼ ਦਾ ਆਪਾਂ ਨੂੰ ਫਿਰ ਜ਼ਿਆਦਾ ਡਰ ਨਹੀਂ ਰਹੂਗਾ Mastitis ਦਾ। ਇੱਕ ਦੋ ਮੈਟ ਹੋਰ ਲੈ ਕੇ ਆਵਾਂਗੇ ਭਰਾਵੋ ਆਪਾਂ, ਕਿਉਂਕਿ ਦੋ ਤਿੰਨ ਕੁ ਮੈਟ ਲਿਆਉਣੇ ਪੈਣਗੇ। ਅੱਗੇ 2 ਮਹੀਨੇ ਹੁਣ ਮੌਸਮ ਇੱਦਾਂ ਹੀ ਰਹੂਗਾ, ਡੇਢ 2 ਮਹੀਨੇ ਵੀ ਮੀਂਹ ਪੈ ਗਿਆ, ਹਟ ਗਿਆ, ਤਾਂ ਕਰਕੇ ਆਪਾਂ ਇੱਕ ਦੋ ਮੈਟ ਹੋਰ ਲੈ ਆਵਾਂਗੇ, ਫਿਰ ਆਰਾਮ ਦੇ ਨਾਲ ਸਾਰੇ ਐਨੀਮਲ ਬੈਠ ਜਾਣਗੇ। ਤੇ ਵੀਰੋ, ਹੁਣ ਆਪਾਂ ਤੁਹਾਨੂੰ ਦੱਸ ਦਈਏ ਜਿਹੜੇ ਵੀਰਾਂ ਕੋਲ silage ਨਹੀਂ ਹੈਗਾ ਵੀ ਤੂੜੀ ਦੇ ਨਾਲ ਤੁਸੀਂ ਨੇ ਟ੍ਰਾਂਜੈਕਸ਼ਨ ਕਿੱਦਾਂ ਦੇਣੀ ਹੈਗੀ। ਤੇ ਭਰਾਵੋ, ਤੂੜੀ ਦੇ ਨਾਲ ਕੀ ਕਰਨਾਗਾ, ਆਪਾਂ ਨੇ 8ਵੇਂ ਮਹੀਨੇ ਦੇ ਵਿੱਚ ਜਿਹੜੀ ਟ੍ਰਾਂਜੈਕਸ਼ਨ ਹੈਗੀ ਉਹ 3 ਕਿਲੋ ਸ਼ੁਰੂ ਕਰ ਲੈਣੀ ਗੀ। ਨਾਲ ਤੁਸੀਂ ਨੇ ਕੀ ਕਰਨਾਗਾ, ਚੋਕਰ ਸ਼ੁਰੂ ਕਰਨਾਗਾ ਤੇ ਨਾਲੇ ਭਰਾਵੋ ਮੱਕੀ ਦਾ ਦਾਣਾ। ਕਿਉਂਕਿ ਜਦੋਂ ਤੂੜੀ ਹੁੰਦੀ ਹੈਗੀ, ਜਿਹੜੀ ਫੀਡ ਹੁੰਦੀ ਹੈਗੀ ਨਾ, ਉਹ ਫਿਰ ਸੁੱਕੀ, ਮਤਲਬ ਜਦੋਂ ਆਪਾਂ ਤੂੜੀ ਦੇ ਵਿੱਚ ਮਿਲਾਵਾਂਗੇ, ਤੂੜੀ ਦੀ ਮਾਤਰਾ ਜ਼ਿਆਦਾ ਰੱਖਾਂਗੇ, ਫਿਰ ਉਹ ਫੀਡ ਨੂੰ ਜ਼ਿਆਦਾ ਨਹੀਂ ਖਾਣਗੇ, ਕਿਉਂਕਿ ਤੂੜੀ ਦੇ ਨਾਲ ਕੀ ਹੁੰਦਾ, ਪੇਟ ਜਲਦੀ ਭਰ ਜਾਂਦਾਗਾ। ਜੇ ਤੂੜੀ ਦੇ ਉੱਪਰ ਆਪਾਂ ਮੱਕੀ ਦਾ ਦਾਣਾ ਲਗਾ ਕੇ ਰੱਖਾਂਗੇ ਨਾ, ਜਾਂ ਕੋਈ ਵੀ ਚੋਕਰ ਲਾਵਾਂਗੇ, ਫਿਰ ਐਨੀਮਲ ਕੀ ਹੁੰਦਾ, ਖੁਸ਼ ਹੋ ਕੇ ਖਾਂਦਾਗਾ। ਤੇ ਟ੍ਰਾਂਜੈਕਸ਼ਨ ਪਲੱਸ ਆਪਾਂ ਤੁਹਾਨੂੰ ਹੋਰ ਵੀ ਦੱਸ ਸਕਦੇ ਆਂਗੇ, ਥੋੜ੍ਹੀ ਜਿਹੀ ਤੁਸੀਂ ਉਹਨੂੰ ਗਿੱਲੀ ਕਰ ਸਕਦੇ ਹੋਗੇ ਤਾਂ ਜੋ ਉਹ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਨਰਮ ਹੋ ਜੇ, ਤੂੜੀ ਦੇ ਨਾਲ ਮਿਕਸ ਕਰਕੇ ਚੰਗੀ ਤਰ੍ਹਾਂ ਤੁਸੀਂ ਖਵਾ ਸਕਦੇ ਹੋਗੇ। ਹੁਣ ਤੁਸੀਂ ਨੇ ਕਰਨਾ ਕੀ ਹੈਗਾ, ਜਿਵੇਂ ਸਵੇਰੇ ਕੀ ਕਰਨਾ, 1 ਕਿਲੋ ਮੱਕੀ ਦਾ ਦਾਣਾ ਤੇ 8ਵੇਂ ਮਹੀਨੇ ਦੀ ਗੱਲ ਕਰ ਰਹੇ ਹਾਂਗੇ ਆਪਾਂ, 1.5 ਕਿਲੋ ਟ੍ਰਾਂਜੈਕਸ਼ਨ ਹੋ ਗਈ, ਇਸ ਤਰ੍ਹਾਂ ਮਿਕਸ ਕਰਕੇ ਤੁਸੀਂ ਨੇ ਖਵਾਉਣਾਗਾ। ਸ਼ਾਮ ਦੇ ਟਾਈਮ ਕੀ ਕਰੋ, 1 ਕਿਲੋ ਤੁਸੀਂ ਮੱਕੀ ਦਾ ਦਾਣਾ ਲੈ ਲਓ ਤੇ ਨਾਲ 1.5 ਕਿਲੋ ਆਪਣੀ ਟ੍ਰਾਂਜੈਕਸ਼ਨ ਪਲੱਸ ਹੋ ਗਈ ਤੇ ਤੂੜੀ ਦੇ ਵਿੱਚ ਮਿਕਸ ਕਰਕੇ ਤੁਸੀਂ ਖਵਾ ਦਿਓ। ਤੇ 9ਵੇਂ ਮਹੀਨੇ ਦੇ ਵਿੱਚ ਕੀ ਕਰਨਾ ਭਰਾਵੋ, ਜਿਹੜੀ ਟ੍ਰਾਂਜੈਕਸ਼ਨ ਹੈਗੀ ਉਹ 2 ਕਿਲੋ ਕਰ ਦੇਣੀ ਹੈਗੀ, ਬਾਕੀ ਚੋਕਰ ਉਵੇਂ ਹੀ ਰੱਖਣਾਗਾ ਮਾਰਨਿੰਗ ਦੇ ਵਿੱਚ, ਤੇ ਸ਼ਾਮ ਨੂੰ ਮੱਕੀ ਦੇ ਦਾਣੇ ਦੇ ਨਾਲ 2 ਕਿਲੋ ਟ੍ਰਾਂਜੈਕਸ਼ਨ ਆ ਜਿਹੜੀ ਆਪਣੀ ਪਲੱਸ ਹੈਗੀ ਉਹ ਕਰ ਦੇਣੀ ਹੈਗੀ। ਹਾਂ, ਇੰਨਾ ਕੁ ਕਰ ਸਕਦੇ ਹੋਗੇ। ਲਾਸਟ ਮੰਥ ਦੇ ਵਿੱਚ ਤੁਸੀਂ 4 ਕਿਲੋ ਦੀ ਬਜਾਏ 4.5 ਕਿਲੋ ਵੀ ਰੱਖ ਸਕਦੇ ਹੋਗੇ ਜੇ ਆਪਣੇ ਕੋਲ ਤੂੜੀ ਹੈਗੀ। ਹੋ ਸਕੇ ਨਾ ਮਾਰਨਿੰਗ 'ਚ, ਅਰਲੀ ਮਾਰਨਿੰਗ 4, 4:30 ਵਜੇ ਖਵਾਇਆ ਕਰੋ। ਸ਼ਾਮ ਨੂੰ ਕੀ ਕਰਿਆ ਕਰੋ, 6 ਵਜੇ ਤੋਂ ਬਾਅਦ ਖਵਾਇਆ ਕਰੋ, ਕਿਉਂਕਿ ਗਰਮੀ ਜ਼ਿਆਦਾ ਹੈਗੀ, ਦਿਨ ਦੇ ਵਿੱਚ ਐਨੀਮਲ ਘੱਟ ਖਾਂਦੇ ਨੇਗੇ। ਜਾਂ ਤੁਸੀਂ ਤਿੰਨ ਟਾਈਮ ਵੀ ਡਿਵਾਈਡ ਕਰ ਸਕਦੇ ਹੋਗੇ, ਵੀ ਮਤਲਬ ਤਿੰਨ ਟਾਈਮ ਖਵਾ ਸਕਦੇ ਹੋਗੇ, ਪਰ ਇੰਨੀ ਫੀਡ ਜਾਣੀ ਅੰਦਰ ਜ਼ਰੂਰੀ ਹੈਗੀ, ਫੇਰ ਉਹਦਾ ਲੇਵਾ ਜਿਹੜਾ ਚੰਗੀ ਤਰ੍ਹਾਂ ਬਣੂਗਾ। ਜੇ ਆਪਣੇ ਕੋਲ ਹਰਾ ਚਾਰਾ ਹੈਗਾ ਭਰਾਵੋ, ਫੇਰ ਆਪਾਂ ਨੂੰ ਇਹ ਹੈਗਾ ਵੀ ਮੱਕੀ ਦਾ ਦਾਣਾ ਤੁਸੀਂ ਅੱਧਾ ਕਿਲੋ ਰੱਖ ਸਕਦੇ ਹੋਗੇ, ਚੋਕਰ ਆ ਜਿਹੜਾ ਉਹ ਅੱਧਾ ਕਿਲੋ ਰੱਖ ਸਕਦੇ ਹੋਗੇ, ਜੇ ਆਪਣੇ ਕੋਲ ਚੰਗਾ ਹਰਾ ਚਾਰਾ ਵਧੀਆ ਹੈਗਾ, ਜਿੱਦਾਂ ਖੇਤਾਂ ਦੇ ਵਿੱਚ ਹੁਣ ਮੱਕੀ ਲੱਗਦੀ ਹੈਗੀ, ਜੇ ਆਪਣੇ ਕੋਲ ਉਹ ਆਪਸ਼ਨ ਹੈਗੀ ਹੈਗੀ। ਪਰ ਕੱਲੀ ਤੂੜੀ ਦੇ ਉੱਤੇ ਤੁਸੀਂ ਨੇ ਇਦਾਂ ਹੀ ਕਰਨਾ, ਕਿਲੋ ਚੋਕਰ ਮਾਰਨਿੰਗ ਦੇ ਵਿੱਚ, ਈਵਨਿੰਗ ਦੇ ਵਿੱਚ ਕਿਲੋ ਮੱਕੀ ਦਾ ਦਾਣਾ, ਐਦਾਂ ਤੁਸੀਂ ਖਵਾਵੋ। ਐਨੀਮਲਾਂ ਨੂੰ ਪੂਰਾ ਚੰਗੀ ਤਰ੍ਹਾਂ ਨਵ੍ਹਾਵੋ, ਜਿਹੜੇ ਆਪਣੇ ਸੂਣ ਵਾਲੇ ਨੇ, ਟ੍ਰਾਂਜੈਕਸ਼ਨ ਤੇ ਚੱਲ ਰਹੇ ਨੇਗੇ, ਵਧੀਆ ਸਿਰ ਦੇ ਉੱਪਰ ਪਾਣੀ ਪਾਵੋ ਤੇ ਉਸ ਤੋਂ ਬਾਅਦ ਉਹਨਾਂ ਦਾ ਇਨਟੇਕ ਆ ਜਿਹੜਾ ਆਟੋਮੈਟਿਕ ਹੀ ਵਧੂਗਾ। ਇਹ ਭਰਾਵੋ ਹੈਗੀ ਸੀ ਡਾਈਟ ਜਿਨ੍ਹਾਂ ਵੀਰਾਂ ਕੋਲ ਤੂੜੀ ਤੇ ਪਾਉਂਦੇ ਨੇ, ਵੀ ਮਤਲਬ silage ਨਹੀਂ ਹੈਗਾ। ਜਿਹੜਾ silage ਹੈਗਾ ਆਪਾਂ ਇੰਨਾ ਦੇ ਦਿੰਦੇ ਹੈਗੇ। ਇਹ ਜਿਹੜੀ ਆਪਾਂ ਤੁਹਾਨੂੰ ਡਾਈਟ ਦੱਸਾਂਗੇ ਨਾ, ਇਹੀ ਸੇਮ ਚੀਜ਼ ਮਾਰਨਿੰਗ ਦੇ ਵਿੱਚ ਆ ਗਈ, ਵੀ ਮਤਲਬ ਆਪਾਂ ਮਾਰਨਿੰਗ ਦੇ ਵਿੱਚ ਵੀ ਇਦਾਂ ਹੀ ਕਰਦੇ ਆ, ਇੰਨੀ ਹੀ ਫੀਡ ਦਿੰਦੇ ਆਗੇ। ਸਾਰੇ ਦਿਨ ਦੀ ਇਹ ਡਾਈਟ ਤੁਹਾਨੂੰ ਆਪਾਂ ਦੱਸਾਂਗੇ। ਦੇਖੋ, ਪਹਿਲਾਂ ਤਾਂ ਆਪਾਂ ਜਿਹੜਾ silage ਹੈਗਾ ਇੰਨਾ ਇੰਨਾ ਪਾ ਲਿਆ ਖੁਰਲੀ ਦੇ ਵਿੱਚ। ਲਗਭਗ ਜੇ ਆਪਾਂ ਸਾਰੇ ਦਿਨ ਦਾ ਐਵਰੇਜ ਕੱਢੀਏ ਤਾਂ 14 ਤੋਂ 15 ਕੁ ਕਿਲੋ silage ਜਾਂਦਾ ਹੈਗਾ ਇੱਕ ਹੀਫਰ ਨੂੰ।
ਜਿੰਨੀਆਂ ਤੁਸੀਂ ਆਹ ਹੀਫਰਾਂ ਦੇਖ ਰਹੇ ਹੋਗੇ, ਇੱਕ ਹੀਫਰ ਨੂੰ 14 ਕੁ ਕਿਲੋ ਸਾਈਲੇਜ ਜਾਂਦਾ ਹੈਗਾ ਤੇ ਗਰਮੀ ਦੇ ਵਿੱਚ ਇਨਟੇਕ ਥੋੜਾ ਜਿਹਾ ਘਟ ਜਾਂਦਾ ਹੈਗਾ। ਇਹੀ ਜੇ ਸਰਦੀ ਹੁੰਦੀ ਤਾਂ 18-19 ਕਿਲੋ ਬੜੇ ਆਰਾਮ ਨਾਲ ਇਹ ਹੀਫਰਾਂ ਖਾ ਲੈਂਦੀਆਂ। ਤੇ ਆਜੋ ਭਰਾਵੋ, ਹੁਣ ਆਪਾਂ ਫੀਡ ਕਰੀਏ ਸ਼ੁਰੂ। ਦੇਖੋ, ਆਹ ਪਈ ਹੈਗੀ ਆਪਣੀ ਟ੍ਰਾਂਜੈਕਸ਼ਨ ਪਲੱਸ, ਜਿਹੜੀ ਆਪਾਂ ਆਪਣੀਆਂ ਜਿਹੜੀਆਂ ਹੀਫਰਾਂ ਨੂੰ ਦਵਾਂਗੇ, ਇਹੀ ਫੀਡ ਆਪਾਂ ਦੇ ਰਹੇ ਹਾਂਗੇ। ਤੇ ਵੀਰੋ, ਇਹ ਹੈਗੀ ਆ 2 ਕਿਲੋ ਦੀ। ਇਹ ਆਪਾਂ ਜਿਹੜੀ 2 ਕਿਲੋ ਤੋਂ ਥੋੜੀ ਜਿਹੀ ਜ਼ਿਆਦਾ ਹੈਗੀ, ਆਪਾਂ 4.5 ਕਿਲੋ ਲਗਭਗ ਦੇ ਦਿੰਨੇ ਆਂਗੇ, ਜਿਹਦਾ ਲਾਸਟ ਮੰਥ ਰਹਿੰਦਾ ਹੈਗਾ। ਤੇ ਆਹ ਆਪਾਂ ਭਰਾਵੋ ਸਾਰੀ ਦੀ ਸਾਰੀ ਉਰੇ ਪਾਤੀ ਇਹ ਜਿਹੜੀ ਹੈਗੀ ਆ। ਉਸ ਤੋਂ ਬਾਅਦ ਭਰਾਵੋ ਇਹ ਹੈਗੀ 3 ਕਿਲੋ ਲਗਭਗ, ਆਪਾਂ ਫੁੱਲ ਭਰ ਲੈਂਦੇ ਆਂਗੇ। ਜਦੋਂ ਆਪਾਂ ਉੱਪਰ ਤੱਕ ਭਰ ਲੈਂਦੇ ਆ ਨਾ, ਉਦੋਂ 3 ਕਿਲੋ ਹੋ ਜਾਂਦੀ ਹੈਗੀ। ਹੁਣ ਇਹ ਪਾਵਾਂਗੇ ਆਪਾਂ ਦੋ ਲੋਕਾਂ ਦੇ ਵਿੱਚ, ਕਿਉਂਕਿ ਜੇ ਤੁਸੀਂ ਨਾ ਸਾਈਲੇਜ ਤੇ ਟ੍ਰਾਂਜੈਕਸ਼ਨ ਸਹੀ ਤਰੀਕੇ ਨਾਲ ਪਾਓਗੇ, ਨਾਲ ਤਾਂ ਹੈਲਥ ਚੰਗੀ ਰਹੂਗੀ, BCS good ਰਹੂਗਾ, ਤੇ ਨਾਲੇ ਭਰਾਵੋ ਐਨਰਜੀ ਲੈਵਲ ਸਹੀ ਰਹੂਗਾ, ਤੇ ਐਨਰਜੀ ਲੈਵਲ ਸਹੀ ਰਹੂਗਾ, ਨਾਲੇ ਫਿਰ ਭਰਾਵੋ ਜਿਹੜਾ ਹੈਗਾ ਗਾ ਲੇਵੇ ਦਾ ਆਕਾਰ ਹੈਗਾ, ਬਹੁਤ ਵਧੀਆ ਬਣੂਗਾ। ਤੇ ਬਾਕੀ ਜਿਨ੍ਹਾਂ ਕੋਲ ਭਰਾਵਾਂ ਕੋਲ ਸਾਈਲੇਜ ਨਹੀਂ ਹੈਗਾ, ਦੇਖੋ ਉਹਨਾਂ ਨੂੰ ਆਪਾਂ ਨੇ ਦੱਸਤਾ ਵੀ ਚੋਕਰ ਤੇ ਪਲੱਸ ਜਿਹੜਾ ਹੈਗਾ ਮੱਕੀ ਦਾ ਦਾਣਾ ਤੁਸੀਂ ਐਡ ਰੱਖਣਾ। ਬਾਕੀ ਵੀਰੋ ਦੇਖੋ, ਆਪਣੇ ਆਪਾਂ ਵੀ ਦਿਖਾ ਦਿੰਦੇ ਆ ਤੁਹਾਨੂੰ। ਇਸ ਟਾਈਮ ਨਾ ਲਗਭਗ ਸਾਰੇ ਵੀਰਾਂ ਨੂੰ ਪਤਾ ਵੀ ਆਪਾਂ 4 ਵਜੇ ਲਾਉਣੇ ਹੈਗੇ ਗਾਵਾਂ, ਆਪਣੇ ਜਿੰਨੀਆਂ ਹੀਫਰਾਂ ਨੇਗੀਆਂ। ਹੁਣ ਕਈ ਭਰਾਵਾਂ ਨੂੰ ਨਾ ਦਿੱਕਤ ਆਉਂਦੀ ਹੈਗੀ ਖਾਣ ਦੇ ਵਿੱਚ, ਤੇ ਉਹ ਕੋਈ ਨਾ ਕੋਈ ਤੁਸੀਂ ਕਮੀ ਪੇਸ਼ੀ ਹੈ ਜਿਹੜੀ ਨਿਗਾਹ ਮਾਰੋ ਵੀ ਕੀ ਚੱਕਰ ਆ ਗਿਆ, ਕਿਉਂਕਿ ਆਪਣੀਆਂ ਤੁਸੀਂ ਦੇਖ ਲਓ ਆ ਲਾਈਨਾਂ ਦੇ ਵਿੱਚ ਲੱਗ ਗਈਆਂ ਆ ਕੇ। ਉਹਨਾਂ ਨੂੰ ਇਹ ਆ ਵੀ ਬਸ ਖੋਲੋ, ਅਸੀਂ ਆਪਣਾ ਜਿਹੜਾ ਖਾਣਾ ਸ਼ੁਰੂ ਕਰੀਏ। ਇਹ ਆ ਗਈ ਆਪਣੀ ਵੀਰੋ ਹੀਫਰ ਡਰਾਈ। ਤੇ ਜਿਨ੍ਹਾਂ ਦਾ ਟਾਈਮ ਜ਼ਿਆਦਾ ਆ ਗਿਆ, ਹਜੇ ਰਹਿੰਦੇ ਨੇਗੇ 3-3 ਮਹੀਨੇ, ਉਹਨਾਂ ਨੂੰ ਆਪਾਂ ਹੀਫਰ ਦਵਾਂਗੇ 1-1 ਕਿਲੋ। ਇਹ ਵੀ ਜ਼ਰੂਰੀ ਆ ਦੇਣੀ। ਇਕੱਲਾ ਵੀ ਜੇ ਆਪਾਂ ਟ੍ਰਾਂਜੈਕਸ਼ਨ ਦੇ ਰਹੇ ਹਾਂਗੇ, ਲਾਸਟ ਵਾਲੇ ਮਹੀਨਾ ਜਾਂ ਡੇਢ ਮਹੀਨਾ ਸੇਵਾ ਕਰ ਲਾਂਗੇ ਵੀ ਤਾਂ ਚੰਗਾ ਦੁੱਧ ਲੈ ਲਈਏ। ਤੇ ਸ਼ੁਰੂ ਤੋਂ ਹੀ ਆਪਾਂ ਨੂੰ ਸੇਵਾ ਰੱਖਣੀ ਪਊਗੀ ਅਸਲ ਦੇ ਵਿੱਚ, ਬੱਚੇ ਤੋਂ ਲੈ ਕੇ ਹੁਣ ਤੱਕ, ਤਾਂ ਕਿਤੇ ਜਾ ਕੇ ਇਹਨਾਂ ਨੇ ਆਪਾਂ ਨੂੰ ਵਧੀਆ ਲੇਵਾ ਬਣਵਾਉਣਾ ਗਾ ਤੇ ਚੰਗਾ ਦੁੱਧ ਦੇਣਾ ਗਾ। ਤੇ ਆ ਵੀਰੋ ਆਪਾਂ ਨੇ ਇਹਦੇ ਸਨੋਮੈਨ ਦੇ ਨੂੰ ਆਪਾਂ ਡੇਅਰੀ ਪ੍ਰੋਟੀਨ ਦਿੰਨੇ ਆਂਗੇ। ਤੇ ਵੀਰੋ ਇਹੀ ਆਪਣੀ ਡਾਈਟ ਹੈਗੀ, ਇਹੀ ਇਦਾਂ ਆਪਾਂ ਮਾਰਨਿੰਗ ਦੇ ਵਿੱਚ ਕਰਾਂਗੇ। ਤੇ ਬਾਕੀ ਬਹੁਤ ਵੀਰ ਪੁੱਛਦੇ ਨੇ ਵੀ ਮਿਨਰਲ ਕਿਹੜਾ ਦੇ ਰਹੇ ਹੋ ਆਪਣੀਆਂ ਹੀਫਰਾਂ ਨੂੰ। ਤੇ ਵੀਰੋ ਆਪਾਂ ਕੋਈ ਵੀ ਇਹਨਾਂ ਨੂੰ ਮਿਨਰਲ ਨਹੀਂ ਦਿੰਦੇ ਹੈਗੇ, ਤੇ ਨਾ ਹੀ ਆਪਾਂ ਕਿਸੇ ਕਾਫ ਬੱਚੇ ਨੂੰ ਅੱਜ ਤੱਕ ਮਿਨਰਲ ਖਵਾਇਆ ਹੈਗਾ, ਨਾ ਹੀ ਹੀਫਰਾਂ ਨੂੰ ਖਵਾਇਆ ਹੈਗਾ, ਕਿਉਂਕਿ ਆਪਾਂ ਜਿਹੜਾ ਮਿਨਰਲ ਹੈਗਾ ਉਹ ਸਿਰਫ ਮਿਲਕਿੰਗ ਗਾਵਾਂ ਨੂੰ ਦਿੰਦੇ ਹੈਗੇ। ਜਦੋਂ ਸੂਆ ਪੈ ਜਾਂਦਾ ਹੈਗਾ, ਉਦੋਂ ਤੋਂ ਲੈ ਕੇ ਜਦੋਂ ਤੱਕ ਉਹਨੂੰ ਡਰਾਈ ਕਰਨਾ, ਸਿਰਫ ਉਹੀ ਆਪਾਂ ਗਾਵਾਂ ਨੂੰ ਜਿਹੜਾ ਮਿਨਰਲ ਦਿੰਦੇ ਹੈਗੇ। ਇਹਨਾਂ ਦੇ ਉੱਤੇ ਕੋਈ ਫਾਇਦਾ ਨਹੀਂ ਹੈਗਾ ਖਰਚਾ ਕਰਨਾ, ਜੇ ਤੁਸੀਂ ਸਹੀ ਤਰੀਕੇ ਨਾਲ ਫੀਡ ਤੇ ਹਰਾ ਚਾਰਾ ਦੇ ਰਹੇ ਹੋਗੇ।
ਤੇ ਭਰਾਵੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਪਹਿਲਾਂ 1, 2, 3, 4 ਤੇ 5। ਭਰਾਵੋ, ਇਹ ਜਿਹੜੀਆਂ ਆਪਣੀਆਂ ਪੰਜ ਹੀਫਰਾਂ ਨੇਗੀਆਂ, ਇਹ ਮਤਲਬ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਦਾ ਸੂਆ ਪੈ ਜਾਊਗਾ। ਜਿਹੜੀ ਸਭ ਤੋਂ ਤੁਸੀਂ ਆ ਪਹਿਲੇ ਨੰਬਰ ਵਾਲੀ ਦੇਖੋਗੇ, ਇਹਦਾ 1 ਮਹੀਨਾ ਰਹਿੰਦਾ ਹੈਗਾ। ਇਹਨੂੰ ਆਪਾਂ ਟ੍ਰਾਂਜੈਕਸ਼ਨ 4.5 ਕਿਲੋ ਕਰਤੀ। ਤੇ ਇਹਦਾ ਵੀ ਜਿਹੜਾ ਲੇਵਾ ਗਾ, ਤੁਸੀਂ ਦੇਖਿਓ, ਜਿਵੇਂ ਆਪਣਾ 40 116 ਨੰਬਰ ਦਾ ਬਣਿਆ ਹੈਗਾ, ਬਿਲਕੁਲ ਆਪਣੇ ਸੇਮ ਉਦਾਂ ਦੀ ਬਣਾਉਣਾ ਗਾ। ਤੇ ਉਸ ਤੋਂ ਬਾਅਦ ਭਰਾਵੋ ਆਪਣੀ ਸੈਕਿੰਡ ਇਹ ਆ ਗਈ, ਇਹਦਾ ਹਜੇ 1.5 ਮਹੀਨੇ ਵਾਂਗੂ ਪਿਆ ਗਾ। ਤੇ ਇਹਦਾ ਲੇਵਾ ਵੀ ਭਰਾਵੋ ਸੇਮ ਉਦਾਂ ਹੀ ਬਣਾਵਾਂਗੇ। ਬਾਕੀ ਚਲੋ ਫਰਕ ਹੁੰਦਾ ਹੈਗਾ, ਦੇਖੋ ਆਪੋ ਆਪਣਾ ਵੀ ਕਿਸੇ ਦਾ ਲੇਵਾ ਕਿਵੇਂ ਸ਼ੇਪ 'ਚ ਬਣਦਾ ਹੈਗਾ, ਕਿਸੇ ਦਾ ਕਿਵੇਂ 'ਚ ਬਣਦਾ ਹੈਗਾ, ਪਰ ਜਿੱਦਾਂ ਦਾ ਉਹਦਾ ਵਧੀਆ ਤਰੀਕੇ ਨਾਲ ਬਣਿਆ ਹੈਗਾ, ਬਣਾਵਾਂਗੇ ਆਪਾਂ ਉਸੇ ਤਰ੍ਹਾਂ। ਤੇ ਉਸ ਤੋਂ ਬਾਅਦ ਵੀਰੋ ਆਪਣੀ ਆਹ ਆ ਗਈ। ਤੇ ਇਸ ਤੋਂ ਬਾਅਦ ਭਰਾਵੋ ਆਹ ਦੇਖੋ ਤੁਸੀਂ ਹਨਾ, ਇਹਦਾ ਲੇਵਾ ਜਿਹੜਾ ਆਲਰੇਡੀ ਬਹੁਤ ਵਧੀਆ ਬਣਿਆ ਹੋਇਆ ਹੈਗਾ, ਟਾਈਮ ਇਹਨਾਂ ਦਾ ਬਰਾਬਰ ਬਰਾਬਰ ਜੀ ਹੈਗਾ। ਤੇ ਇਹਦਾ ਲੇਵਾ ਥੋੜਾ ਜਿਹਾ ਹਜੇ ਘੱਟ ਹੈਗਾ, ਇਹ ਥੋੜਾ ਥੋੜਾ ਫਰਕ ਹੁੰਦਾ ਹੈਗਾ। ਤੇ ਕਿਸੇ ਨੇ ਮਤਲਬ ਕਾਫੀ ਵੱਡੇ ਆਕਾਰ 'ਚ ਵਧੀਆ ਤਰੀਕੇ ਨਾਲ ਲੇਵਾ ਬਣਾਉਣਾ ਹੁੰਦਾ ਹੈਗਾ, ਕਿਸੇ ਦਾ ਲੇਵੇ ਦੀ ਸ਼ੇਪ ਕਿੱਦਾਂ ਹੋ ਜਾਂਦੀ ਹੈਗੀ। ਤੇ ਇਹ ਜਿਹੜੀਆਂ ਆਪਣੀਆਂ ਹੀਫਰਾਂ ਨੇ ਪੰਜ, ਇਹਨਾਂ ਦੀ ਤਿਆਰੀ ਚੱਲ ਰਹੀ ਹੈਗੀ। ਕਿ ਭਰਾਵੋ ਨਾ ਡਾਈਟ ਹੈ ਜਿਹੜੀ ਪੂਰੀ ਤੁਸੀਂ ਸਹੀ ਤਰੀਕੇ ਨਾਲ ਦੇਵੋ। ਕੋਈ ਇਹ ਨਹੀਂ ਹੈਗਾ ਵੀ ਆਪਾਂ ਨੂੰ ਬਾਹਲੇ ਵੱਡੇ ਲੇਵੇ ਚਾਹੀਦੇ ਨੇਗੇ। ਲੇਵੇ ਜਿੰਨੇ ਫਿੱਟ ਰਹਿਣਗੇ, ਓਨਾ ਐਨੀਮਲ ਸਹੀ ਰਹਿੰਦਾ ਹੈਗਾ, Mastitis ਵੀ ਘੱਟ ਆਉਂਦੀ ਆ। ਆਪਣਾ ਮੇਨ ਮੋਟਿਵ, ਜਿਹੜਾ ਮੇਨ ਮਕਸਦ ਹੈਗਾ, ਸਹੀ ਡਾਈਟ ਦੇ ਕੇ ਚੰਗਾ ਦੁੱਧ ਲੈਣਾ, ਨਾ ਕਿ ਆਪਾਂ ਨੇ ਲੇਵੇ ਦਾ ਆਕਾਰ ਇੰਨਾ ਜ਼ਿਆਦਾ ਵੱਡਾ ਕਰਨਾ ਦਵਾਈਆਂ ਦੇ ਕੇ ਤੇ ਦੁੱਧ ਉਹਦੇ ਥੱਲੇ 10-15 ਕਿਲੋ ਹੋਵੇ। ਆਪਾਂ ਨੇ ਉਦਾਂ ਨਹੀਂ ਜਾਣਾ। ਲੇਵਾ ਜਿੰਨਾ ਛੋਟਾ ਤੇ ਵਧੀਆ ਤਰੀਕੇ ਨਾਲ ਬਣੂਗਾ, ਓਨਾ ਆਪਾਂ ਨੂੰ ਬੈਨੀਫਿਟ ਹੋਊਗਾ। ਆਪਣਾ ਮੇਨ ਜਿਹੜਾ ਮਕਸਦ ਆਪਾਂ ਨੇ ਇਹ ਰੱਖਣਾ, ਸਹੀ ਡਾਈਟ ਦੇ ਕੇ ਵੀ ਚੰਗਾ ਦੁੱਧ ਲੈ ਸਕੀਏ 30-30, 35-35 ਲੀਟਰ ਪਹਿਲਣ ਹੀਫਰਾਂ ਤੋਂ ਆਪਾਂ। ਇਹ ਆ ਉਹ ਦਵਾਈ ਜਿਹਦੀ ਆਪਾਂ ਸਪਰੇਅ ਕਰ ਦਿਆਂਗੇ। ਕੱਚੀ ਤੇ ਪੱਕੀ ਜਗ੍ਹਾ ਦੇ ਵਿੱਚ ਆਪਾਂ ਇਹਦੀ ਸਪਰੇਅ ਕਰ ਦਿਆਂਗੇ। ਤੇ ਬਾਕੀ ਭਰਾਵੋ, ਇਹ ਆਪਾਂ ਡਿਪਿੰਗ ਲਈ ਵੀ ਯੂਜ਼ ਕਰ ਸਕਦੇ ਆਂਗੇ ਚੁਵਾਈ ਤੋਂ ਬਾਅਦ। ਇਹ Mastitis ਨੂੰ ਬਹੁਤ ਕੰਟਰੋਲ ਕਰਦੀ ਹੈਗੀ।